ਧਿਆਨ ਦੇਣ ਯੋਗ ਕੰਮ ਦੇ ਘਰੇਲੂ ਨੁਸਖੇ ਜ਼ਰੂਰ ਸੁਣੋ ਜੀ। ਨੰਬਰ ਇੱਕ, ਜਿਨ੍ਹਾਂ ਔਰਤਾਂ ਦੀ ਸਕਿਨ ਢਿੱਲੀ ਹੈ ਤੇ ਚਮਕਦਾਰ ਨਹੀਂ ਹੈ, ਉਹਨਾਂ ਨੂੰ ਹਰ ਰੋਜ਼ ਅਖਰੋਟ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਨਾਲ ਸਕਿਨ ਉੱਪਰ ਬਹੁਤ ਜ਼ਿਆਦਾ ਗਲੋ ਆਉਂਦਾ ਹੈ ਤੇ ਚਮੜੀ ਵੀ ਸਖਤ ਹੋ ਜਾਂਦੀ ਹੈ। ਨੰਬਰ ਦੋ, ਜੇਕਰ ਜ਼ਿਆਦਾ ਸਿਰ ਦਰਦ ਹੋ ਰਿਹਾ ਹੋਵੇ ਜਾਂ ਬੀ ਪੀ ਲੋ ਹੋਵੇ ਤਾਂ ਦੁੱਧ ਵਿੱਚ ਕੌਫੀ ਉਬਾਲ ਕੇ ਪੀਵੋ। ਇਸ ਨਾਲ ਦਰਦ ਤੋਂ ਰਾਹਤ ਮਿਲੇਗੀ ਅਤੇ ਸਰੀਰ ਵਿੱਚ ਊਰਜਾ ਵੀ ਪੈਦਾ ਹੋਵੇਗੀ। ਨੰਬਰ ਤਿੰਨ, ਜੇਕਰ ਤੁਹਾਡੇ ਗਲੇ ਵਿੱਚ ਅਕਸਰ ਖਾਜ ਹੁੰਦੀ ਰਹਿੰਦੀ ਹੈ ਤਾਂ ਇੱਕ ਗਲਾਸ ਪਾਣੀ ਵਿੱਚ ਦੋ ਤਿੰਨ ਤੁਲਸੀ ਦੇ ਪੱਤੇ ਲੈ ਕੇ ਉਬਾਲ ਲਓ ਤੇ ਫਿਰ ਇਸ ਪਾਣੀ ਨਾਲ ਗਰਾਰੇ ਕਰ ਲਓ। ਤੁਹਾਡੇ ਗਲੇ ਦੀ ਖਾਜ ਤੁਰੰਤ ਠੀਕ ਹੋ ਜਾਵੇਗੀ। ਨੰਬਰ ਚਾਰ, ਜਿਸ ਜਗ੍ਹਾ ਉੱਪਰ ਸੱਟ ਲੱਗਣ ਕਾਰਨ ਸੋਜ ਆ ਜਾਵੇ ਤਾਂ ਉਸ ਜਗ੍ਹਾ ਉੱਪਰ ਬਰਫ਼ ਮਲ ਲਓ, ਉਸ ਨਾਲ ਸੋਜ ਉਤਰ ਜਾਵੇਗੀ, ਪਰ ਯਾਦ ਰਹੇ ਉਸ ਜਗ੍ਹਾ ਉੱਪਰ ਕੋਈ ਜ਼ਖਮ ਨਾ ਹੋਵੇ। ਨੰਬਰ ਪੰਜ, ਗੇਟ ਨੂੰ ਲਾਉਣ ਵਾਲੇ ਜਿੰਦੇ ਨੂੰ ਜੇਕਰ ਜੰਗ ਲੱਗ ਜਾਵੇ ਤੇ ਉਹ ਜਾਮ ਹੋ ਜਾਣ ਤਾਂ ਉਹਨਾਂ ਨੂੰ ਠੀਕ ਕਰਨ ਲਈ ਜਿੰਦਿਆਂ ਨੂੰ ਤਾਰਪੀਨ ਦੇ ਤੇਲ ਵਿੱਚ ਪੰਦਰਾਂ ਮਿੰਟ ਡੁਬੋ ਕੇ ਰੱਖੋ, ਫਿਰ ਚਾਬੀ ਪਾ ਕੇ ਘੁਮਾਓ, ਜਿੰਦੇ ਠੀਕ ਹੋ ਜਾਣਗੇ। ਨੰਬਰ ਛੇ, ਵਜ਼ਨ ਘਟਾਉਣ ਲਈ ਦਸ ਪੰਦਰਾਂ ਦਿਨ ਸੌਂਫ ਨੂੰ ਪਾਣੀ ਵਿੱਚ ਉਬਾਲ ਕੇ ਉਸ ਦਾ ਪਾਣੀ ਖਾਲੀ ਪੇਟ ਪੀਓ। ਅਜਿਹਾ ਕਰਨ ਦੇ ਨਾਲ ਵਜ਼ਨ ਤੇਜ਼ੀ ਨਾਲ ਘਟੇਗਾ। ਨੰਬਰ ਸੱਤ, ਝਾੜੂ ਨੂੰ ਕਦੇ ਵੀ ਖੜ੍ਹਾ ਨਹੀਂ ਰੱਖਣਾ ਚਾਹੀਦਾ ਤੇ ਨਾਲ ਹੀ ਇਸ ਨੂੰ ਪੈਰ ਵੀ ਨਾ ਲਗਾਓ। ਦੀਵਾਲੀ ਤੋਂ ਪਹਿਲਾਂ ਇੱਕ ਨਵਾਂ ਝਾੜੂ ਜ਼ਰੂਰ ਲਿਆਓ। ਨੰਬਰ ਅੱਠ, ਆਪਣੇ ਘਰ ਵਿੱਚੋਂ ਕਦੇ ਵੀ ਟੁੱਟੇ ਹੋਏ ਸ਼ੀਸ਼ੇ, ਗਲਾਸ ਅਤੇ ਘੜੀਆਂ, ਇਸ ਤੋਂ ਇਲਾਵਾ ਤਸਵੀਰਾਂ ਨਾ ਰੱਖੋ। ਇਹਨਾਂ ਨੂੰ ਟੁੱਟ ਜਾਣ ਤੋਂ ਬਾਅਦ ਘਰ ਵਿੱਚੋਂ ਬਾਹਰ ਜ਼ਰੂਰ ਕਰ ਦੇਵੋ। ਨੰਬਰ ਨੌ, ਜਿਹੜੇ ਲੋਕ ਪੂਰਬ ਦਿਸ਼ਾ ਵੱਲ ਨੂੰ ਮੂੰਹ ਕਰਕੇ ਖਾਣਾ ਖਾਂਦੇ ਹਨ ਉਹ ਹਮੇਸ਼ਾ ਸੁਖੀ ਰਹਿੰਦੇ ਹਨ ਤੇ ਨਾਲ ਹੀ ਤੰਦਰੁਸਤ ਵੀ ਰਹਿੰਦੇ ਹਨ। ਨੰਬਰ ਦਸ, ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਲਈ ਹਫ਼ਤੇ ਵਿੱਚ ਆਪਣੀਆਂ ਚੱਪਲਾਂ ਨੂੰ ਧੁੱਪ ਜ਼ਰੂਰ ਲਗਵਾਓ। ਇਸ ਦੇ ਨਾਲ ਹੀ ਘਰ ਵਿੱਚ ਸਵੇਰ ਸ਼ਾਮ ਭਜਨ ਜ਼ਰੂਰ ਲਗਾਓ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਰਾਤ ਦੇ ਸਮੇਂ ਪਾਣੀ ਨੂੰ ਆਪਣੇ ਸਿਰਹਾਣੇ ਰੱਖਦੇ ਹੋ ਤਾਂ ਇਸ ਨੂੰ ਸਿਰ ਦੇ ਕੋਲ ਨਾ ਰੱਖੋ, ਸਗੋਂ ਥੋੜ੍ਹਾ ਦੂਰੀ ਤੇ ਰੱਖੋ, ਇਹ ਸਹੀ ਮੰਨਿਆ ਜਾਂਦਾ ਹੈ। ਨੰਬਰ ਬਾਰਾਂ, ਗਰੀਬੀ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣੇ ਫਟੇ ਪੁਰਾਣੇ ਕੱਪੜਿਆਂ ਨੂੰ ਇੱਕ ਗਠੜੀ ਵਿੱਚ ਬੰਨ੍ਹ ਕੇ ਰੱਖ ਦਿੰਦੇ ਹਾਂ ਤੇ ਨਾਲ ਹੀ ਸਾਡੇ ਘਰ ਦੀਆਂ ਟੂਟੀਆਂ ਵਿੱਚੋਂ ਪਾਣੀ ਹਮੇਸ਼ਾ ਡਿੱਗੀ ਜਾਂਦਾ ਹੈ। ਇਸ ਤੋਂ ਇਲਾਵਾ ਘਰ ਦੀਆਂ ਖਿੜਕੀਆਂ ਤੇ ਦਰਵਾਜ਼ਿਆਂ ਵਿੱਚੋਂ ਵੀ ਆਵਾਜ਼ ਆਈ ਜਾਂਦੀ ਹੈ, ਜੋ ਕਿ ਗਰੀਬੀ ਦਾ ਮੁੱਖ ਕਾਰਨ ਮੰਨੀ ਜਾਂਦੀ ਹੈ। ਨੰਬਰ ਤੇਰਾਂ, ਜੇਕਰ ਘਰ ਵਿੱਚ ਕੋਈ ਰੋਗੀ ਵਿਅਕਤੀ ਹੋਵੇ ਤਾਂ ਉਸਦੇ ਕਮਰੇ ਵਿੱਚ ਇੱਕ ਕਟੋਰੀ ਵਿੱਚ ਕੇਸਰ ਘੋਲ ਕੇ ਰੱਖ ਦਿਓ, ਉਹ ਜਲਦੀ ਠੀਕ ਹੋ ਜਾਵੇਗਾ। ਨੰਬਰ ਚੌਦਾਂ, ਆਪਣੇ ਘਰ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਲਗਾਓ। ਇਹ ਹਰ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਪਰ ਉਸ ਘਰ ਦੇ ਵਿਅਕਤੀ ਸ਼ਰਾਬ ਆਦਿ ਦਾ ਸੇਵਨ ਨਾ ਕਰਦੇ ਹੋਣ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਭੋਜਨ ਨੂੰ ਖਤਮ ਕਰ ਲੈਂਦੇ ਹੋ ਤਾਂ ਉਸ ਸਮੇਂ ਕਦੇ ਵੀ ਥਾਲੀ ਵਿੱਚ ਹੱਥ ਨਾ ਧੋਵੋ। ਇਸ ਤੋਂ ਇਲਾਵਾ ਭੋਜਨ ਖਾਣ ਤੋਂ ਤੁਰੰਤ ਬਾਅਦ ਆਪਣੇ ਬਰਤਨ ਜ਼ਰੂਰ ਚੁੱਕੋ ਤੇ ਉਹਨਾਂ ਨੂੰ ਉਹਨਾਂ ਦੀ ਸਹੀ ਜਗ੍ਹਾ ਤੇ ਰੱਖੋ ਅਤੇ ਆਪਣੇ ਹੱਥ ਟੂਟੀ ਦੇ ਥੱਲੇ ਧੋਵੋ। ਨੰਬਰ ਸੋਲਾਂ, ਰਾਤ ਦੇ ਸਮੇਂ ਰਸੋਈ ਵਿੱਚ ਪਏ ਸਾਰੇ ਬਰਤਨਾਂ ਵਿੱਚ ਦਾਲਾਂ ਸਬਜ਼ੀਆਂ ਕੱਢ ਕੇ ਰੱਖੋ। ਉਹਨਾਂ ਬਰਤਨਾਂ ਨੂੰ ਸਾਫ਼ ਜ਼ਰੂਰ ਕਰੋ, ਇਹ ਬਹੁਤ ਹੀ ਜ਼ਰੂਰੀ ਹੈ। ਨੰਬਰ ਸਤਾਰਾਂ, ਜੇਕਰ ਤੁਹਾਡੀ ਕੈਂਚੀ ਖੁੰਢੀ ਹੋ ਜਾਵੇ ਤਾਂ ਇਸ ਨਾਲ ਸਟੀਲ ਵੂਲ ਨੂੰ ਕੱਟਣ ਦੀ ਕੋਸ਼ਿਸ਼ ਕਰੋ। ਅਜਿਹਾ ਕਰਨ ਨਾਲ ਤੁਹਾਡੀ ਕੈਂਚੀ ਤਿੱਖੀ ਹੋ ਜਾਵੇਗੀ। ਨੰਬਰ ਅਠਾਰਾਂ, ਜੇਕਰ ਦੰਦਾਂ ਵਿੱਚ ਜ਼ਿਆਦਾ ਦਰਦ ਹੋਣ ਲੱਗ ਜਾਵੇ ਤਾਂ ਲੌਂਗ ਰੱਖ ਲਓ, ਹੌਲੀ-ਹੌਲੀ ਚਬਾ ਕੇ ਖਾ ਲਓ, ਤੁਰੰਤ ਦਰਦ ਠੀਕ ਹੋ ਜਾਵੇਗਾ। ਨੰਬਰ ਉੱਨੀ, ਚੀਨੀ ਤੋਂ ਪ੍ਰਾਪਤ ਹੋਣ ਵਾਲੇ ਸ਼ੂਗਰ ਜੇਕਰ ਅਸੀਂ ਫਲਾਂ ਤੋਂ ਪ੍ਰਾਪਤ ਕਰ ਲਈਏ ਤਾਂ ਅਸੀਂ ਜ਼ਿਆਦਾ ਲੰਮੀ ਉਮਰ ਜੀ ਸਕਦੇ ਹਾਂ। ਨੰਬਰ ਵੀਹ, ਸਾਨੂੰ ਭੁੱਲ ਕੇ ਵੀ ਮੂਧੇ ਮੂੰਹ ਨਹੀਂ ਸੌਣਾ ਚਾਹੀਦਾ। ਇਸ ਨਾਲ ਸਿੱਧਾ ਅਸਰ ਸਾਡੇ ਦਿਲ ਉੱਪਰ ਪੈਂਦਾ ਹੈ, ਜਿਸ ਨਾਲ ਸਾਡਾ ਖਾਧਾ ਹੋਇਆ ਖਾਣਾ ਵੀ ਸਹੀ ਤਰੀਕੇ ਨਾਲ ਨਹੀਂ ਪਚਦਾ। ਨੰਬਰ ਇੱਕੀ, ਜੇਕਰ ਨਾਰੀਅਲ ਵਿੱਚ ਕਾਲਾਪਨ ਦਿਖਾਈ ਦੇਵੇ ਤਾਂ ਉਸ ਨਾਰੀਅਲ ਨੂੰ ਖਾਣ ਲਈ ਵਰਤਣਾ ਨਹੀਂ ਚਾਹੀਦਾ, ਇਹ ਸਿਹਤ ਲਈ ਸਹੀ ਨਹੀਂ ਹੋਵੇਗਾ। ਨੰਬਰ ਬਾਈ, ਔਰਤਾਂ ਨੂੰ ਸਵੇਰੇ ਉੱਠਣ ਸਾਰ ਸਫਾਈ ਕਰਨ ਤੋਂ ਬਾਅਦ ਕੁਝ ਸਮੇਂ ਲਈ ਖਿੜਕੀਆਂ ਜ਼ਰੂਰ ਖੋਲ੍ਹ ਦੇਣੀਆਂ ਚਾਹੀਦੀਆਂ ਹਨ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਵੇਗੀ, ਭਾਵ ਪੋਜ਼ੀਟਿਵ ਐਨਰਜੀ ਆਵੇਗੀ। ਨੰਬਰ ਤੇਈ, ਜੇਕਰ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੋਵੇ ਤਾਂ ਨਿੰਮ ਦੇ ਪੱਤਿਆਂ ਤੋਂ ਬਣੇ ਤੇਲ ਦੀ ਮਾਲਿਸ਼ ਕਰੋ, ਬਹੁਤ ਆਰਾਮ ਮਿਲੇਗਾ। ਨੰਬਰ ਚੌਵੀ, ਜੇਕਰ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਸਹੀ ਨਾ ਚੱਲਦੀ ਹੋਵੇ ਤਾਂ ਉਸ ਦੀ ਫਿਰਕੀ ਵਾਲੀ ਜਗ੍ਹਾ ਨੂੰ ਖੋਲ੍ਹ ਕੇ ਉਸ ਵਿੱਚ ਤੇਲ ਪਾ ਕੇ ਥੋੜ੍ਹੀ ਜਿਹੀ ਤੇਲ ਦੇ ਵਿੱਚ ਵੈਸਲੀਨ ਤੁਸੀਂ ਮਿਲਾ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਉਹ ਸਹੀ ਤਰੀਕੇ ਨਾਲ ਚੱਲਣਾ ਸ਼ੁਰੂ ਕਰ ਦੇਵੇਗੀ। ਨੰਬਰ ਪੱਚੀ, ਜਿਹੜੇ ਲੋਕ ਰਾਤ ਨੂੰ ਜੁਰਾਬਾਂ ਪਾ ਕੇ ਸੌਂਦੇ ਹਨ ਉਹਨਾਂ ਨੂੰ ਬਹੁਤ ਜਲਦੀ ਸਾਹ ਦੀ ਬਿਮਾਰੀ ਘੇਰ ਲੈਂਦੀ ਹੈ। ਇਸ ਲਈ ਰਾਤ ਨੂੰ ਜੁਰਾਬਾਂ ਪਾ ਕੇ ਸੌਣਾ ਨਹੀਂ ਚਾਹੀਦਾ। ਨੰਬਰ ਛੱਬੀ, ਅਖਰੋਟ ਆਪਣੇ ਖਾਸ ਸਵਾਦ ਅਤੇ ਖੁਸ਼ਬੂ ਲਈ ਜਾਣਿਆ ਜਾਂਦਾ ਹੈ। ਇਸ 'ਚ ਅਜਿਹੇ ਤੱਤ ਹੁੰਦੇ ਹਨ ਜੋ ਦਿਮਾਗ ਨੂੰ ਸਿਹਤਮੰਦ ਰੱਖਣ 'ਚ ਮਦਦ ਕਰਦੇ ਹਨ, ਨਾਲ ਹੀ ਇਹ ਯਾਦਦਾਸ਼ਤ ਨੂੰ ਵੀ ਸੁਧਾਰਦਾ ਹੈ। ਨੰਬਰ ਸਤਾਈ, ਵੀਰਵਾਰ ਵਾਲੇ ਦਿਨ ਘਰੋਂ ਹਮੇਸ਼ਾ ਧਨੀਆ ਖਾ ਕੇ ਨਿਕਲਣਾ ਚਾਹੀਦਾ ਹੈ। ਇਸ ਨਾਲ ਕੰਮ ਵਿੱਚ ਸਫਲਤਾ ਮਿਲਦੀ ਹੈ। ਨੰਬਰ ਅਠਾਈ, ਆਪਣੇ ਘਰ ਦੇ ਪਰਦਿਆਂ ਨੂੰ ਵੀ ਸਮੇਂ-ਸਮੇਂ ਨਾਲ ਧੋ ਲੈਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨਾਲ ਵੀ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਉਨੱਤੀ, ਸ਼ਾਮ ਨੂੰ ਜੇਕਰ ਤੁਸੀਂ ਜ਼ਿਆਦਾ ਚੌਲਾਂ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਚਰਬੀ ਵਧੇਰੇ ਵਧਣ ਲੱਗ ਜਾਵੇਗੀ। ਨੰਬਰ ਤੀਹ, ਸ਼ੂਗਰ ਦੇ ਮਰੀਜ਼ਾਂ ਨੂੰ ਕਦੇ ਵੀ ਚੌਲਾਂ ਦਾ ਜ਼ਿਆਦਾ ਸੇਵਨ ਨਹੀਂ ਕਰਨਾ ਚਾਹੀਦਾ, ਉਹਨਾਂ ਲਈ ਇਹ ਬਹੁਤ ਹੀ ਹਾਨੀਕਾਰਕ ਹਨ, ਉਹਨਾਂ ਦੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹਨ। ਨੰਬਰ ਇਕੱਤੀ, ਜੇਕਰ ਸ਼ੂਗਰ ਦੇ ਮਰੀਜ਼ ਸਦਾ ਬਹਾਰ ਦੇ ਬੂਟੇ ਦਾ ਇੱਕ ਪੱਤਾ ਰੋਜ਼ਾਨਾ ਚਬਾ ਲੈਣ ਤਾਂ ਇਸ ਨਾਲ ਉਹਨਾਂ ਦਾ ਸ਼ੂਗਰ ਕੰਟਰੋਲ ਵਿੱਚ ਹੋ ਜਾਂਦਾ ਹੈ, ਜਿਸ ਨਾਲ ਦਵਾਈ ਤੋਂ ਵੀ ਛੁਟਕਾਰਾ ਹੁੰਦਾ ਹੈ। ਨੰਬਰ ਬੱਤੀ, ਜਿਨ੍ਹਾਂ ਦੇ ਸਿਰ ਦੇ ਜਾਂ ਫਿਰ ਦਾੜ੍ਹੀ ਦੇ ਵਾਲ ਜ਼ਿਆਦਾ ਚਿੱਟੇ ਹਨ, ਉਹ ਆਂਵਲੇ ਦੇ ਤੇਲ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ। ਇਸ ਨਾਲ ਦਿਨਾਂ ਵਿੱਚ ਹੀ ਵਾਲ ਕਾਲੇ ਹੋਣ ਲੱਗ ਜਾਣਗੇ। ਨੰਬਰ ਤੇਤੀ, ਖਾਣੇ ਦੇ ਨਾਲ ਤੇ ਖਾਣੇ ਤੋਂ ਇੱਕਦਮ ਬਾਅਦ ਭੁੱਲ ਕੇ ਵੀ ਚਾਹ ਨਾ ਪੀਵੋ। ਇਸ ਨਾਲ ਖਾਣਾ ਤੁਹਾਡੇ ਸਰੀਰ ਅੰਦਰ ਸਹੀ ਤਰੀਕੇ ਨਾਲ ਪਚਦਾ ਨਹੀਂ ਤੇ ਤੇਜ਼ਾਬ ਦੀ ਸਮੱਸਿਆ ਪੈਦਾ ਹੁੰਦੀ ਹੈ। ਨੰਬਰ ਚੌਂਤੀ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਇਸ਼ਨਾਨ ਕਰਕੇ ਆਪਣੇ ਸਾਫ਼ ਸੁਥਰੇ ਕੱਪੜੇ ਜ਼ਰੂਰ ਪਾਓ। ਨੰਬਰ ਪੈਂਤੀ, ਆਪਣੇ ਮੂੰਹ ਵਿੱਚ ਹਰੀ ਇਲਾਇਚੀ ਪਾ ਕੇ ਚਬਾਓ। ਇਸ ਨਾਲ ਇੱਕ ਤਾਂ ਚਿਹਰੇ ਤੇ ਚਮਕ ਆਵੇਗੀ ਤੇ ਨਾਲ ਹੀ ਕਦੇ ਵੀ ਮੂੰਹ ਵਿੱਚੋਂ ਗੰਦੀ ਸਮੈਲ ਨਹੀਂ ਆਵੇਗੀ। ਇਸ ਨਾਲ ਖੂਨ ਵੀ ਕਦੇ ਗਾੜ੍ਹਾ ਨਹੀਂ ਹੋਵੇਗਾ। ਨੰਬਰ ਛੱਤੀ, ਸਵੇਰੇ ਉੱਠਣ ਸਾਰ ਪੰਛੀਆਂ ਨੂੰ ਦੇਖੋ, ਅੱਖਾਂ ਦੀ ਕਸਰਤ ਹੋਵੇਗੀ ਤੇ ਨੰਗੇ ਪੈਰ ਘਾਹ ਤੇ ਤੁਰਨ ਨਾਲ ਨਿਗਾਹ ਤੇਜ਼ ਹੋਵੇਗੀ ਤੇ ਖੂਨ ਦਾ ਸਰਕਲ ਸਹੀ ਚੱਲੇਗਾ। ਨੰਬਰ ਸੈਂਤੀ, ਲਸਣ ਦਾ ਰਸ ਕੱਢ ਕੇ ਉਸ ਵਿੱਚ ਨਮਕ ਪਾ ਲਓ, ਫਿਰ ਇਸ ਨੂੰ ਪੀ ਲਓ। ਅਜਿਹਾ ਕਰਨ ਨਾਲ ਪੇਟ ਦਰਦ ਠੀਕ ਹੋ ਜਾਵੇਗਾ। ਨੰਬਰ ਅਠੱਤੀ, ਜੇਕਰ ਪੀਰੀਅਡ ਦੇ ਦੌਰਾਨ ਦਰਦ ਹੋ ਰਿਹਾ ਹੋਵੇ ਤਾਂ ਅਜਵਾਇਣ ਗਰਮ ਪਾਣੀ ਨਾਲ ਲੈ ਲਓ, ਦਰਦ ਠੀਕ ਹੋ ਜਾਵੇਗਾ ਤੇ ਨਾਲ ਹੀ ਪੀਰੀਅਡ ਵੀ ਸਹੀ ਤਰੀਕੇ ਨਾਲ ਆਉਣਗੇ। ਨੰਬਰ ਉਨਤਾਲੀ, ਜ਼ਿਆਦਾ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਅਜਿਹਾ ਕਰਨ ਨਾਲ ਵਿਅਕਤੀ ਬੁੱਢਾ ਛੇਤੀ ਹੋ ਜਾਂਦਾ ਹੈ ਤੇ ਬਿਮਾਰੀਆਂ ਦਾ ਵੀ ਸ਼ਿਕਾਰ ਹੁੰਦਾ ਹੈ। ਨੰਬਰ ਚਾਲੀ, ਜੇਕਰ ਤੁਸੀਂ ਪੇਟ ਦੀ ਗੈਸ ਤੋਂ ਪਰੇਸ਼ਾਨ ਹੋ ਤਾਂ ਖਾਲੀ ਪੇਟ ਇੱਕ ਖੰਜੂਰ ਖਾ ਲਓ, ਉਸ ਦੇ ਉੱਪਰ ਦੀ ਦੁੱਧ ਪੀ ਲਓ, ਗੈਸ ਬਣਨੀ ਬੰਦ ਹੋ ਜਾਵੇਗੀ। ਸੋ ਜੇਕਰ ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।